ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ করুণਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜ ਆ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਬੋਲ ਆਪਣੀ ਜਿਹੜੀ ਹੋਣ ਦਾ ਉਹਨੂੰ ਖਤਰਾ ਖੜਾ ਹੋਇਆ ਹੋਇਆ ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ ਜੱਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਦੇ ਦੀ ਫੱਡੀ ਤੇ ਇੱਕ ਓੰਕਾਰ ਵਾਦਾ ਸੀ ਨਾ ਇਹ ਲੜਾਈ ਜੱਤੋਂ ਹੀ ਚੱਲਦੀ ਆਉਂਦੀ ਆ ਵੱਡੇਆਂ ਵੱਡੇਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲਗੀਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕੜੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ ਇਸ ਕਰਕੇ ਇਹਨਾਂ ਇਹਨਾਂ ਜ਼ਮੀਨਾਂ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆਂ ਅਸੀਂ ਮੱਸਾ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੈਨਾਂ ਅਮਤਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੂਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜਾ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਬੋਲ ਸੋਨ ਹੈ ਓ ਗੁਰੂ ਕੇ ਸਿੱਖੋ ਅੱਪਾ ਦਸ਼ਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲਣਗੇ ਯਾਰ ਅੱਪਾ ਸੋੜ ਥੋੜੇ ਜੇ ਤਕੜੇ ਤਾਂ ਹੋਈਏ ਅੱਪਾ ਆਪਣੇ ਆਪ ਚ ਧਾਈਏ ਅੱਜ ਅਪਾ ਧਰਮ ਨਾਲ ਤਾਂ ਜੁੜੀਏ ਅੱਪਾ ਆਪਣੀ ਕੌਮ ਦੀ ਗੱਲ ਤਾਂ ਕਰੀਏ ਅੱਪਾ ਤਾਂ ਯਾਰ ਨੇਜੇ ਚ ਫਸ ਗਏ ਛੋਟੇ ਛੋਟੇ ਧੜੇ ਬਣਾ ਲੇ ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ ਆ ਸੁਣਿਆ ਨਾ ਖੈਬਰ ਦਰਾ ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਜਦ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ 32 ਕਿਲੋ ਦਾ ਹੁੰਦਾ ਸੀ ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ ਇਹ ਭਗਵੰਤ ਸਿੰਘ ਮਾਨਤਾ ਇੱਕ ਮੋਹਰਾ ਬਣਾਇਆ ਹੋਇਆ ਜਮੀਨਾ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫਿਰ ਇਹ ਨਿਕੜ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗੌਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਹਬਜ਼ਾਦੇ ਸੀ ਤੇ ਅਸੀਂ ਗੌਣੇ ਵਾਲੇ ਬਣਾ ਲੇ ਤਾਂ ਜਾ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਆ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਪਈਆ ਤੈਨੂੰ ਲਿਜਾਣ ਨਹੀਂ ਦਿੰਦੇ ਜਿਹੜਾ ਜੋਰ ਲਾਉਣਾ ਲਾ ਨਹੀਂ ਸ਼ਰਮ ਨਹੀਂ ਕਾਨੀ ਦੇ ਜਗਾਰਾ ਚੱਲਦਾ ਸ਼ਰਮ ਨਹੀਂ ਕਾਨੀ ਦੇ ਬੰਦੇ ਤੌਰ ਰਹਿ ਇੱਕ ਗੱਲ ਯਾਦ ਰੱਖੀ ਸਮਾਂ ਥੋੜਾ ਜੀ ਕਦੇ ਫੇਰ ਕਰੂੰਗਾ ਮੈਂ ਇੰਟਰਵਿਊ ਫੇਰ ਦੇਖਿਓ ਹੱਥ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਜਾਇਆ ਅਸੀਂ ਮਸਾ ਰੰਗੜ ਪੁਜਾਇਆ ਅਸੀਂ ਇੰਦਰਾ ਗਾਂਧੀ ਪੁਜਾਈ ਅਸੀਂ ਨਰਿੰਦਰ ਮੋਦੀ ਆਣੀ ਪੁਜਾਇਆ ਅਮਿਤ ਸ਼ਾਹ ਆਣੀ ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ ਉਹ ਕਹਿ ਕੇ ਗਏ ਨੇ ਚੂ ਕਰ ਜਹਮਾਹੀਲ ਤੇ ਦਰਗਜਸ਼ਤ ਹਲਾਲ ਆਸਤੇ ਬੁਰਦਨੇ ਵਾਸ਼ਮਸ਼ੀਰ ਦਸਤ ਕੇਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪੱਛਾ ਕਰਦੇ ਆਂ ਇਹ ਗੱਲ ਯਾਦ ਰੱਖਣੀ ਜੇ ਨਾ ਕੋਈ ਬਾ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆਂ ਅਸੀਂ ਪੂਨੇ ਵੀ ਜਾਣੇ ਆਂ ਤੇ ਅਸੀਂ ਦਿੱਲੀ ਵੀ ਢੇੜਾ ਮਾਰ ਲਿਆ ਬੇਫਿਕਰ ਰਹੀ ਖਾਲਸਾ ਆਪਣੇ ਉਸੇ ਜਹੋ ਜਲਾਲ ਦੇ ਵਿੱਚ ਬਾਬਾ ਸਾਊਗਾ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ੱਟਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਤੇ ਨਾ ਪਤ ਮੇਰੇਆ ਭਈਆ ਓਰੇ ਤੇਰੀ ਚੱਲੂਗੀ ਓਰੇ ਸਾਸਰੀਏ ਕਾ ਓਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲੜੇ ਨੇ ਓਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲੜੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ ਹਰੇਕ ਸੱਚਾ ਹਿੰਦੂ ਵੀ ਸਾਡਾ ਹਰੇਕ ਮੁਸਲਮ ਵੀ ਸਾਡਾ ਹਰੇਕ ਕਸਾਈ ਵੀ ਸਾਡਾ ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਥੋੜੀ ਐ ਔਰ ਤਕੜੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ